ਮੈਂ ਕਹਿੰਦਾ ਦਿਲਜੀਤ ਗੱਦਾਰ ਹੈ। ਮੈਂ ਕਹੂੰਗਾ ਕਿ ਦਿਲਜੀਤ ਦੀ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਸਰਦਾਰ ਜੀ 3 ਪੂਰੀ ਦੁਨੀਆ 'ਚ ਬੰਦ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਬੰਦੇ ਇੱਕ ਪੋਸਟ ਪਾ ਦੇਣ ਕਿ PUNJAB 95 ਰਿਲੀਜ਼ ਕੀਤੀ ਜਾਵੇ। ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ ਨਾ।
ਬਿਲਕੁਲ ਜੀ।
ਭਾਰਤ ਦੇ ਖਿਲਾਫ ਤਾਂ ਉਹਨੇ ਕੁਝ ਨਹੀਂ ਕੀਤਾ, ਹਥਿਆਰ ਤਾਂ ਨਹੀਂ ਚੱਕਿਆ, ਲਹਿਰ ਦੇ ਵਿੱਚ ਤਾਂ ਨਹੀਂ ਸੀ, ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਤੇ ਗੋਲੀ ਤਾਂ ਨਹੀਂ ਚਲਾਈ।
ਨਹੀਂ ਸੀ।
ਕੀ ਸੀ? ਹਿਊਮਨ ਰਾਈਟਸ ਦਾ ਰਾਖਾ, 25,000 ਲਾਸ਼ਾਂ ਦਾ ਵਾਰਸ। ਤੁਸੀਂ ਉਹਦੇ ਤੋਂ ਡਰੀ ਜਾਂਦੇ ਹੋ? ਤੁਸੀਂ ਮਨੁੱਖੀ ਅਧਿਕਾਰਾਂ ਦੇ ਰਾਖੇ ਤੋਂ ਡਰੀ ਜਾਂਦੇ ਹੋ? ਮਿੱਕਾ ਸਿੰਘ ਪਤਾ ਨਹੀਂ ਸਿੰਘ ਲਾਉਂਦੇ ਕਿ ਨਹੀਂ, ਬੀ ਪ੍ਰੈਕ ਭਾਜੀ ਪਾਓ ਪੋਸਟ ਅੱਜ, ਪਾਓ ਪੋਸਟ ਕਿ PUNJAB 95 ਰਿਲੀਜ਼ ਕੀਤੀ ਜਾਵੇ। ਸਾਰਾ ਪੰਜਾਬ ਸਰਦਾਰ ਜੀ 3 ਬੰਦ ਕਰਵਾਉਣ ਨੂੰ ਆ ਜਾਵਾਂਗੇ। ਹੋਰ ਦੱਸੋ? ਨਹੀਂ, ਨਹੀਂ ਚੱਲਣ ਦਿੰਦੇ। ਅਸੀਂ ਕਹਿੰਦੇ ਆ ਨਹੀਂ ਚੱਲਣ ਦਿੰਦੇ। ਅਸੀਂ ਕਵਾਂਗੇ ਦਿਲਜੀਤ ਗੱਦਾਰ ਹੈ। ਤੁਸੀਂ PUNJAB 95 ਰਿਲੀਜ਼ ਕਰਾਓ।